ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸ਼ਕੂਰ ਆ ਗਿਆ ਸੱਜਣੋ, ਨੇੜੇ ਸਿਆਦੀ ਰਹਿ ਜਾਂਦਾ, ਮੁੱਦਕੀ ਮੇਨ ਸ਼ਹਿਰ ਲੱਗਦਾ ਵੀਰ ਹਰਾਂ ਨੂੰ। ਘਰੇਲੂ ਪਰਿਵਾਰ ਦੇ ਘਰੇ ਸ਼ਕੂਰ ਨਗਰ ਦੋ ਇਹ ਮੱਝਾਂ ਝੋਟੀਆਂ ਵਿਕਰੀ ਵਾਲੀਆਂ, ਜ਼ਿਲ੍ਹਾ ਫਿਰੋਜ਼ਪੁਰ ਆ ਗਿਆ ਸੱਜਣੋ। ਕਿੰਨਾ ਕਿੰਨਾ ਦੁੱਧ ਆ ਇਹਨਾਂ ਦਾ ਲੇਖਾ ਜੋਖਾ ਤੇ ਇੱਕ ਇਹ ਵੈੜ ਜਰਸੀ ਇਹ ਵੀ ਤੁਹਾਨੂੰ ਵਿਖਾਉਣੇ ਆ। ਜਿਹੜਾ ਪਸ਼ੂ ਪਸੰਦ ਆ ਗਿਆ ਉਹ ਤਸੱਲੀ ਤੁਸੀਂ ਕਰ ਲੈਣੀ ਹੈ। ਹਰ ਵੀਡੀਓ 'ਚ ਰਿਕੁਐਸਟ ਬੇਨਤੀ ਰਹਿੰਦੀ ਆਪਣੀ, ਆਜੋ ਸੂਏ ਸਵਾਏ ਪਸ਼ੂ ਆ, ਕਿੰਨਾ ਕਿੰਨਾ ਦੁੱਧ ਆ, ਕਿੰਨੇ ਟਾਈਮ ਦੀਆਂ ਸੂਈਆਂ, ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਆ। ਜੁੜਿਓ ਐਂਡ ਤੱਕ, ਵੇਖਿਓ ਵੀਡੀਓ ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਇਹ ਵੀ ਤੁਹਾਡਾ ਵੱਡਾ ਧੰਨਵਾਦ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾ ਮੇਰਾ ਭਰਾ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਚੜ੍ਹਦੀ ਜੀ।
ਨਾ ਮੇਰੇ ਵੀਰ ਦਾ ਤੇ ਐਡਰੈਸ ਦੇ ਦੇ ਭੈਣਾਂ ਭਰਾਵਾਂ ਨੂੰ।
ਨਾਮ ਮੇਰਾ ਮੇਰਾ ਜਸਕਰਨ ਸਿੰਘ, ਪਿੰਡ ਸ਼ਕੂਰ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਆ। ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਨੇੜੇ ਸਜਾਦੀ ਆ ਮੁੱਦਕੀ ਹੈ ਨਾ?
ਹਾਂਜੀ।
ਤੇ ਮੋਬਾਈਲ ਨੰਬਰ
ਅਠਾਨਵੇਂ ਪੰਜ ਤਰਵੰਜਾ ਬਿਆਸੀ ਚਾਰ ਸਤਾਸੀ।
ਇੱਕ ਵਾਰੀ ਹੋਰ ਰਿਪੀਟ ਕਰੀਏ।
ਅਠਾਨਵੇਂ ਪੰਜ ਤਰਵੰਜਾ ਬਿਆਸੀ ਚਾਰ ਸਤਾਸੀ।
ਇਹ ਪਸ਼ੂ ਆਪਣੇ ਘਰ ਦੇ ਆ?
ਘਰ ਦੇ ਆ ਜੀ, ਘਰ ਦੇ।
ਠੀਕ ਆ। ਤੇ ਆਪਾਂ ਵੀਰੇ ਜੇ ਇਹਦੀ ਗੱਲ ਕਰੀਏ ਤਾਂ ਵੈੜ ਦਾ ਕੀ ਹਿਸਾਬ ਕਿਤਾਬ ਆ, ਕਿੰਨੇ ਕੁ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਆ?
ਇਹਦੇ ਥੱਲੇ ਵੀਰੇ ਦੁੱਧ ਹੈਗਾ, ਮੰਨ ਕੇ ਚਲੋ ਆਪਾਂ ਤੈਨੂੰ ਚੋਣ ਵਾਲੀ ਗੱਲ ਵੀ ਸੱਤ ਕਿਲੋ।
ਠੀਕ ਆ।
ਹੁਣ ਦੁੱਧ ਤਾਂ ਜ਼ਿਆਦੇ ਆ, ਪਰ ਆਪਾਂ ਤਾਂ ਇੱਕ ਗੱਲ ਹੀ ਦੱਸੀ ਆ
ਵੀ ਸੱਤ ਕਿਲੋ ਪੱਕਾ ਦੁੱਧ ਆ,
ਪੱਕਾ। ਹਾਂ, ਭਲਾ ਚੋ ਕੇ ਹਾਂ ਹਾਂ, ਤਸੱਲੀ ਕਰ ਲਿਓ।
ਚਾਰ ਡੰਗ ਚੋਈ ਜਾਵੇ ਅਗਲਾ, ਤਸੱਲੀ ਕਰ ਲੇ। ਤੇ ਹੈ ਤਾਂ ਨਵੀਂ ਵਹਿੜ ਆ।
ਹਾਂਜੀ, ਨਵੀਂ।
ਕਿੰਨੇ ਟਾਈਮ ਦੀ ਸੂਈ ਆ?
ਇਹਨੂੰ ਹੋ ਹੀ ਗਏ ਵੀਰੇ ਚਾਰ।
ਚਾਰ ਮਹੀਨੇ ਸੂਈ ਨੂੰ ਹੋ ਗਏ।
ਹਾਂ, ਨਹੀਂ ਬੱਚਾ ਹੈ ਨਹੀਂ।
ਬੱਚਾ ਤਾਂ ਹੈ ਨਹੀਂ, ਗਾਂ ਬਣੀ ਬੁਣੀ
ਇੱਕ ਮਹੀਨੇ ਦੀ ਬਈ।
ਇੱਕ ਮਹੀਨੇ ਦੀ ਲੱਗੀ ਹੋਈ ਆ ਵੀ ਅਗਲੇ ਦੇ ਭਾਗ ਆ ਹਨਾ, ਗੱਭਣ ਨਿਕਲਿਆ ਵਿੱਚ ਨਾ ਨਿਕਲੇ ਉਹ ਪਰਮਾਤਮਾ ਨੂੰ ਆ।
ਹਾਂਜੀ। ਹਾਂ ਭਾ ਹਾਂ ਪਰਮਾ।
ਆਪਾਂ ਸੱਤ ਕਿਲੋ ਦੁੱਧ ਅੱਜ ਜਿਹੜਾ ਚਵਾ ਦੇਣਾ।
ਹਾਂਜੀ। ਹਾਂ, ਚਵਾ ਦੇ।
ਵੱਛੀ ਨਵੀਂ ਆ, ਜਰਸੀ ਪਿਓਰ ਹਨਾ।
ਹਾਂ, ਤਾਂ ਹੀ ਆਪਾਂ ਵੀਰੇ ਇਹ ਗੱਲ ਨਹੀਂ ਨਾ ਕਹੀ ਵੀ ਮਹੀਨੇ ਦੀ ਮਹੀਨੇ ਦੀ ਬਣੀ ਆ।
ਲੈ ਮੇਰਾ ਵੀਰ ਕਿਰਾਂ ਤੋਰੀ ਵੀਰੇ ਖੋਲ ਕੇ ਇਹਨੂੰ। ਹੈ ਨਾ? ਨਹੀਂ ਨਹੀਂ ਠੀਕ ਆ। ਤੇ ਚੋਣ ਚਾਨ ਨੂੰ ਤਾਂ ਠੰਡੀ ਹੋਊ।
ਬਹੁਤ ਠੰਡੀ ਆ, ਚੋਣ ਚਾਨ ਨੂੰ ਬਹੁਤ ਠੰਡੀ ਆ।
ਠੀਕ ਆ। ਜਾਤ ਨਸਲ ਬਹੁਤ ਆ ਹਨਾ।
ਪਿੱਛੋਂ ਬਹੁਤ ਲਪਾ ਬਾਈ, ਚੱਡਾ ਬਹੁਤ ਥੱਲਿਓਂ ਤਿਆਰ ਹੁੰਦੀ ਆ।
ਠੀਕ ਆ, ਜਦੋਂ ਸੂੰਦੀ ਆ।
ਹਾਂ,
ਓਕੇ। ਲੈ ਵੀ ਸੱਜਣੋ, ਤੁਹਾਨੂੰ ਸਟਾਰਟਿੰਗ 'ਚ ਜਰਸੀ ਵਹਿੜ ਵਿਖਾਈ ਆ ਵੀ ਬਹੁਤ ਭਰਾਵਾਂ ਦੀ ਡਿਮਾਂਡ ਰਹਿੰਦੀ ਆ। ਬਾਕੀ ਠੰਡੀ ਆ, ਕਿਆ ਬਾਤ।
ਬਹੁਤ ਜ਼ਿਆਦਾ ਠੰਡੀ ਆ।
ਲੈ ਵੇਖੋ, ਪਤਾ ਹੀ ਨਹੀਂ ਵਿਚਾਰੀ ਨੂੰ ਵੀ।
ਚੱਡੇ ਦਾ ਲਪਾ ਭਲਾ ਦੋਵੇਂ ਪਾਸੇ ਬਹਿ ਕੇ ਜਾ ਭਲਾ, ਕੋਈ ਚੱਕਰ ਹੀ ਨਹੀਂ।
ਠੀਕ ਆ, ਠੀਕ ਆ, ਠੀਕ।
ਤੇ ਵੀਰੇ ਇਹਦਾ ਰੇਟ ਕੀ ਕਰਾਂਗੇ?
ਰੇਟ ਵੀਰੇ ਦੇਣ ਲੈਣ ਵਾਲੀ ਗੱਲ ਹੀ, ਰੇਟ ਤਾਂ ਮੇਰਾ ਤਾਂ ਇਰਾਦਾ ਸੀਗਾ ਪੈਂਤੀ, ਠੀਕ ਆ, ਤੇ ਚਲੋ ਛੋਟੇ ਨੇ ਕਹਿਤੀ ਗੱਲ ਵੀ ਚਲ ਆਪਾਂ ਬੱਤੀ ਦੀ ਦੇ ਦਾਂਗੇ।
ਠੀਕ ਆ, ਠੀਕ ਆ, ਬੱਤੀ ਹਜ਼ਾਰ ਦੀ।
ਹਾਂ, ਬੱਤੀ ਹਜ਼ਾਰ ਦੀ ਦੇ ਦਾਂਗੇ, ਨਵੀਂ ਹੈ ਯਾਰ, ਕੋਈ ਚੱਕਰ ਹੀ ਨਹੀਂ ਵੀਰੇ, ਠੰਡੀ ਜੋ ਕੁਛ ਹੈਗਾ। ਹੁਣ ਤੇਰੇ ਸਾਹਮਣੇ ਤੋਂ ਹਜੇ ਤਾਂ ਸ਼ੁਰੂ ਹੁੰਦੀ ਆ, ਜਦੋਂ ਤਿਆ ਇੱਥੇ ਆ ਜਾਣਾ ਇਹਨੇ, ਜਿੱਡੀ ਊਂ ਆ ਓਡੇ ਹੀ ਚੱਡਾ।
ਹਾਂ ਠੀਕ ਆ, ਠੀਕ, ਬੱਤੀ ਹਜ਼ਾਰ ਦੀ।
ਹਾਂ, ਬੱਤੀ ਹਜ਼ਾਰ ਦੀ ਦੇ ਦਾਂਗੇ।
ਉਹ ਚੋਂ ਛੋਟ ਛੱਪਾ ਹੋ ਜੂ ਮਾੜਾ ਮੋਟਾ।
ਮਾੜਾ ਮੋਟਾ ਵੀਰੇ ਇੰਨਾ ਤਾਂ।
ਤੇ ਆ ਆ ਝੋਟੀ, ਇਹ ਸੂਆ ਦੂਜਾ,
ਇਹ ਝੋ ਇਹ ਵੀਰੇ ਦੂਜਾ ਸੂਆ ਝੋਟੀ।
ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਆ?
ਇਹ ਵੀਰੇ ਯਾਰ ਮੰਨ ਕੇ ਚਲੋ ਸਤਾਰਾਂ ਦਿਨ ਸਤਾਰਾਂ ਦਿਨ ਬਣਦੇ ਆ।
ਪੰਦਰਾਂ ਤੋਂ ਸਤਾਰਾਂ ਦਿਨਾਂ ਦੀ ਸੂਈ ਆ ਇੱਕ।
ਹਾਂ ਹਾਂਜੀ, ਆਹ ਕੋਲੇ ਬੱਚੇ ਆ।
ਓਕੇ, ਇਹਦੇ ਕੋਲੇ ਕੱਟਾ ਆ ਗਿਆ।
ਹਾਂਜੀ,
ਤੇ ਦੁੱਧ ਇਹਦੇ ਕੋਲੇ ਕਿੰਨਾ ਜਿਹੜਾ ਚੋ ਲੈਣਾ ਆਪਾਂ ਭਾਂਡੇ?
ਜਿਹੜਾ ਅੱਜ ਚੋ ਲੈਣਾ ਵੀਰੇ ਦਸ ਕਿਲੋ।
ਦਸ ਕਿਲੋ ਚਵਾ ਕੇ ਦੇ ਦਿਆਂਗੇ ਜਿਹੜਾ ਮਰਜ਼ੀ ਭੈਣ ਭਰਾ ਜੀ।
ਹਾਂ ਹਾਂ ਹਾਂਜੀ, ਹਾਂ, ਕੱਦ ਕਾਠ ਤੇ ਠੰਡੀ ਬਹੁਤ ਆ,
ਇੱਕ ਰੰਗ ਕਾਲੀ ਝੋਟੀ ਆ, ਜਾਤ ਨਸਲ ਬਹੁਤ ਆ ਹਨਾ। ਕੱਢੀ ਵੀਰੇ ਇਹਨੂੰ ਵੀ ਬਾਹਰ, ਛੋਟੇ ਕੱਢ ਮੇਰਾ ਵੀਰ। ਦੇਖਿਓ ਝੋਟੀ ਸੱਜਣੋ, ਕੱਦ ਕਾਠ ਫੁੱਲ ਆ, ਬਰੀਕ ਚਮੜੀ ਦੀ, ਲੇਵੇ ਭਾਂਡੇ ਦੀ ਬਰੀਕੀ ਬਹੁਤ ਲੱਗੀ ਤੇ ਚੋਣ ਹੋਊਗਾ ਇਹਦਾ ਮੱਛੀ ਮੋਟਰ ਵਾਲਾ।
ਠੰਡੀ ਕੱਦ ਕਾਠ ਬਹੁਤ ਆ ਵੀਰੇ।
ਆਹ ਬੱਚਾ ਬੈਠਾ ਇਹਦਾ ਕੱਟਾ, ਦੇਖੋ ਲੇਵਾ ਭਾਂਡਾ।
ਆਹ ਬੱਚਾ ਬੈਠਾ ਜੀ,
ਤੇ ਵੀਡੀਓ ਦਾ ਟਾਈਮ ਨੋਟ ਕਰ ਲਿਓ, ਉਸ ਹਿਸਾਬ ਨਾਲ ਇਹਦਾ ਲੇਵੇ ਭਾਂਡੇ ਦਾ ਗੈਸ ਲਾ ਲਿਓ। ਦੋ ਦੇ ਅੰਦਰ ਬਾਹਰ ਦਾ ਟਾਈਮ ਆ ਸੱਜਣੋ, ਦੋ ਵੱਜਣ ਵਾਲੇ ਹੋਣਗੇ, ਕੋਈ ਪੰਜ ਚਾਰ ਮਿੰਟ ਇੱਧਰ ਉੱਧਰ ਹੋਣਗੇ ਜਾਂ ਵੱਜ ਗਏ ਹੋਣਗੇ, ਬਸ ਇਹ ਟਾਈਮ ਆ। ਇਸ ਹਿਸਾਬ ਨਾਲ ਇਹਦਾ ਲੇਵੇ ਭਾਂਡੇ ਦਾ ਗੈਸ ਲਾਇਓ, ਅੱਧਾ ਟਾਈਮ ਆ ਚਵਾਈ ਨੂੰ, ਕਰ ਲਓ ਚੈੱਕ। ਬਹੁਤ ਬਰੀਕੀ ਵਾਲੀ ਝੋਟੀ, ਸਿੰਗਲ ਹੱਡੀ ਦੀ, ਲੇਵੇ ਭਾਂਡੇ ਦੀਆਂ ਸਫਾਈਆਂ ਬਹੁਤ ਆ।
ਠੰਡ ਬਹੁਤ ਸਾਫ ਆ
ਬਾਕੀ ਇੱਕ ਰੰਗ ਕਾਲੀ ਆ ਸੱਜਣੋ, ਦੇਖੋ ਬਹੁਤ ਸੁਥਰੀ ਝੋਟੀ ਆ।
ਨਾ।
ਤੇ ਵੀਰੇ ਇਹਦਾ ਰੇਟ ਕੀ ਕਰਤਾ?
ਇਹਦਾ ਰੇਟ ਵੀਰੇ ਯਾਰ ਆਪਾਂ ਦੇਵਾਂਗੇ ਇੱਕ ਪੰਦਰਾਂ ਦੀ, ਪੰਦਰਾਂ ਦੀ।
ਇੱਕ ਲੱਖ ਨਹੀਂ ਕਰਦੇ ਛੋਟ ਛੱਪਾ ਮੇਰਾ ਭਰਾ, ਇਹਦਾ ਕਰਦੇ, ਗਾਂ ਦਾ ਤੈਨੂੰ ਕਿਹਾ ਹੀ ਨਹੀਂ।
ਚੱਲ ਚੱਲ ਇਹਦਾ ਕਰ ਦਿੰਨੇ ਆਪਾਂ ਤੇਰੇ ਕਹਿਣ ਤੇ ਪੰਜ ਕਰ ਦਈਏ
ਇੱਕ ਲੱਖ ਤੇ ਦਸ ਹਜ਼ਾਰ ਦੀ ਆਏ ਭੈਣ ਭਰਾ ਦਾ ਹੋ ਜੂ ਮਾਨਤਾਨ।
ਦਾ। ਹਾਂ, ਇੱਕ ਲੱਖ ਦਾ ਮਾਨ ਤਾਨ ਕਰ ਦਾਂਗੇ, ਚੱਲ ਤੇਰੇ ਕਹਿਣ ਤੇ ਕਰ ਦਾਂਗੇ ਯਾਰ, ਕਰ ਦਾਂਗੇ।
ਚਲੋ ਧੰਨਵਾਦ ਵੀਰੇ। ਇੱਕ ਲੱਖ ਤੇ ਦਸ ਹਜ਼ਾਰ।
ਹਾਂਜੀ,
ਤੇ ਆਹ ਮੈਂ ਕਿਹੜਾ ਸੂਆ?
ਇਹ ਵੀਰੇ ਆਪਣੀ ਚੌਥੇ, ਹਾਂ ਸੂਗੀ, ਤੀਜੇ ਸੂਏ ਹੋਣਾ।
ਚੌਥਾ ਸੂਆ, ਤੀਜੇ ਸੂਏ ਹੁਣ ਗਾਂ ਚੌਥਾ ਸੂਗੀ।
ਹਾਂ ਵੀ ਚੌਥੇ ਸੂਗੀ, ਹਾਂ ਗਾਂ ਚੌਥਾ ਸੂਗੀ।
ਇਹ ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ ਆ?
ਇੰਨੇ ਹੀ ਇਹਦੇ ਆ ਬਈ, ਸੇਮ ਹੀ ਆ ਦਿਨ। ਹਾਂ ਹਾਂ ਹਾਂਜੀ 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 ਹਾਂਜੀ, ਇਹਦੇ ਥੱਲੇ ਵੀ
ਪੰਦਰਾਂ ਦਿਨਾਂ ਦੀ ਇਹ ਸੂਈ ਆ, ਦੁੱਧ ਦਸ ਕਿਲੋ ਇਹਦੇ ਕੋਲੇ ਵੀ। ਠੀਕ ਆ। ਚੋਣ ਚਾਨ ਦੀ ਓਕੇ ਰਿਪੋਰਟ ਆ।
ਬਹੁਤ ਓਕੇ, ਠੰਡੀ ਬਹੁਤ ਆ।
ਠੀਕ ਆ, ਜੰਮੀ ਬਲੀ ਬਹੁਤ ਆ ਹਨਾ,
ਹਾਂ, ਚਵਾਈ ਚੁਈ ਬਹੁਤ ਸਾਫ ਆ।
ਨਿੱਗਰ ਬਹੁਤ ਆ। ਮੈਂ ਲੈ ਵੀਰੇ ਕੱਢ ਖਾਂ ਬਾਹਰ, ਇਹਦੀ ਵੀ ਕਰਾ ਦੇ ਤੋਰ ਚੈੱਕ ਆਪਣੇ ਭੈਣਾਂ ਭਰਾ।
ਹਾਂ, ਨਿੱਗਰ।
ਤੀਜਾ ਸੂਆ ਸੂਈ ਆ ਸੱਜਣੋ, ਪੰਦਰਾਂ ਸਤਾਰਾਂ ਦਿਨਾਂ ਦਾ ਸੂਆ ਵਾ, ਦਸ ਕਿਲੋ ਦੁੱਧ ਹੀ ਇਹਦੇ ਕੋਲੇ ਆ। ਕਰ ਲਓ ਚੈੱਕ, ਦੇਖੋ ਲੇਵਾ ਭਾਂਡਾ।
ਚੱਡੇ ਚੁੱਡੇ ਦਾ ਇਹਦਾ ਵੀ ਬਹੁਤ ਲਪਾ, ਥਣਾ ਥੁਣਾ ਹੀ ਸਾਫ ਆ।
ਹਾਂ, ਰਾਜੀ ਰੂਜੀ ਫੁੱਲ ਆ ਸੱਜਣੋ ਇਹ। ਉਹ ਥੋੜਾ ਜਿਹਾ ਅੰਗ ਫਿੱਕਾ ਸੀਗਾ ਝੋਟੀ ਦਾ, ਬਾਕੀ ਇਹ ਫੁੱਲ ਪਲੀ ਆ। ਦੇਖੋ ਹਾਂ ਠੀਕ ਹੈ ਵੀਰੇ।
ਉਹ
ਆਹ ਆਹ ਵਾਲਾ ਬੱਚਾ ਇਹਦਾ ਸੱਜਣੋ, ਜਿਹੜੇ ਤੇ ਆ ਕੇ ਖੜ ਗਈ ਆ, ਜਿਹੜਾ ਪਹਿਲਾਂ ਵਿਖਾਤਾ ਉਹ ਝੋਟੀ ਦਾ ਬੱਚਾ ਸੀ।
ਤੇ ਆਹ ਵਾਲਾ ਝੁੱਟੀ।
ਇਹ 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 ਮੈਂਹ ਦਾ ਕੀ ਰੇਟ ਰੱਖਾਂਗੇ ਵੀਰੇ?
ਇਹਦਾ ਇੱਕ ਪੰਜ ਵੀਰੇ।
ਇਹਦੀ ਡਿਮਾਂਡ ਕਰਦੇ ਆ ਇੱਕ ਲੱਖ ਤੇ ਪੰਜ ਹਜ਼ਾਰ।
ਹਾਂਜੀ।
ਇਹਦੇ ਚੋਂ ਕਿੰਨਾ ਮਾਨਤਾਨ ਕਰੋਗੇ?
ਇਹਦੇ ਚ ਵੀਰੇ ਮਾਨਤਾ ਨਹੀਂ ਕਰਾਂਗੇ ਆਪਾਂ, ਕਰ ਦਾਂਗੇ।
ਠੀਕ ਆ, ਇੱਕ ਪੰਜ ਚੋਂ ਆਏ ਭੈਣ ਭਰਾ ਦਾ ਮਾਨਤਾਨ ਹੋ ਜਾਊਗਾ।
ਹਾਂ, ਮਾਨਤਾਨ ਹੋ ਜਾਊਗਾ।
ਦੁੱਧ ਦਸ ਚਵਾ ਦਿਆਂਗੇ।
ਹਾਂਜੀ
ਓਕੇ, ਪੱਕੇ ਹਵਾਨੇ ਦੀ ਆ, ਦੁੱਧ ਹੋਊਗਾ ਇਹਦੇ ਕੋਲੇ, ਹਨਾ?
ਹਾਂਜੀ ਹਾਂਜੀ, ਅਲਪਾ ਹੀ ਦੱਸਦਾ ਵੀਰੇ, ਮੱਝ ਦੇ ਸਰੀਰ ਨੇ ਦੁੱਧ ਦੇ ਨਾ।
ਹਾਂ ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਲੈ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਸੀਗੇ ਪਿੰਡ ਸ਼ਕੂਰ, ਐਡਰੈਸ ਫੇਰ ਕਨਫਰਮ ਕਰ ਲਓ, ਜ਼ਿਲ੍ਹਾ ਫਿਰੋਜ਼ਪੁਰ ਆ ਗਿਆ ਤੇ ਨੇੜੇ ਸਜਾਦੀ ਮੁੱਦਕੀ ਇਹਨਾਂ ਨੂੰ ਮੇਨ ਅੱਡੇ ਲੱਗਦੇ ਆ ਵੀਰ ਹਰਾਂ ਨੂੰ। ਇਸ ਘਰੇ ਤਿੰਨ ਐਨੀਮਲ ਸੀਗੇ, ਜਿਨ੍ਹਾਂ ਤਿੰਨਾਂ ਦਾ ਲੇਖਾ ਜੋਖਾ ਲਿਆ। ਤਾਂ ਫੇਰ ਰਿਕੁਐਸਟ ਬੇਨਤੀ, ਜਿਹੜਾ ਪਸ਼ੂ ਪਸੰਦ ਆ ਜਾਂਦਾ ਉਹ ਤਸੱਲੀ ਤੁਸੀਂ ਕਰ ਲੈਣੀ ਹੈ। ਧੰਨਵਾਦ ਵੀਡੀਓ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।